ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 135 ਤੇ ਬਿਰਾਜਮਾਨ ਸੁਭਾਏਮਾਨ ਇਹ 12 ਮਾਹਾਂ ਦੀ ਬਾਣੀ ਦਾ 11ਵਾਂ ਬੰਦ ਹੈ। ਪੋਖ ਤੁਖਾਰ ਨ ਵਿਆਪਈ, ਕੰਠ ਮਿਲਿਆ ਹਰ ਨਾਹੁ। ਹਰ ਨਾਹੁ, ਜਿਹਨੂੰ ਹਰੀ ਰੂਪੀ ਪਤੀ ਮਿਲ ਗਿਆ, ਜਿਹੜਾ ਉਸ ਦੇ ਗਲ ਨਾਲ ਲੱਗ ਗਿਆ, ਯਾਨੀ ਜਿਸ ਦੀ ਸੁਰਤ ਪਰਮਾਤਮਾ ਦੇ ਨਾਲ ਜੁੜ ਗਈ। ਪੋਖ ਤਿਖਾਰ ਨਾ ਵਿਆਪੀ, ਉਹਨੂੰ ਪੋਹ ਦੇ ਮਹੀਨੇ ਵਿੱਚ ਵੀ ਕੱਕਰ ਤੰਗ ਨਹੀਂ ਕਰਦਾ, ਯਾਨੀ ਕਠੋਰਪਣ ਉਹਦੇ ਜਿਹੜੇ ਹਿਰਦੇ ਵਿੱਚ ਹੁੰਦਾ ਹੈ ਉਹ ਸਮਾਪਤ ਹੋ ਜਾਂਦਾ ਹੈ, ਉਹ ਜ਼ੋਰ ਨਹੀਂ ਪਾਉਂਦਾ। ਕਿਉਂ ਨਹੀਂ ਪਾਉਂਦਾ? ਮਨ ਬੇਧਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹ। ਉਹਨੂੰ ਉਸ ਆਪਣੇ ਮਾਲਕ ਸਾਹ ਦਾ ਉਹਦਾ ਦਰਸ਼ਨ ਹੋ ਜਾਂਦਾ ਹੈ। ਲਗੜਾ ਮਤਲਬ ਬਿਰਤੀ ਜੁੜ ਜਾਂਦੀ ਹੈ ਉਸ ਨਾਲ, ਸੁਰਤ ਜੁੜ ਜਾਂਦੀ ਹੈ। ਮਨ ਬੇਧਿਆ ਚਰਨਾਰਵਿੰਦ, ਮਾਲਕ ਦੇ ਸੋਹਣੇ ਚਰਨ ਕਮਲਾਂ ਵਰਗੇ, ਫੁੱਲਾਂ ਵਰਗੇ ਪੈਰਾਂ ਨਾਲ, ਚਰਨਾਂ ਨਾਲ ਉਸ ਦੀ ਸੁਰਤ ਜੁੜ ਜਾਂਦੀ ਹੈ। ਯਾਨੀ ਮਾਲਕ ਦੀ ਸੋਹਣੀ ਯਾਦ ਵਿੱਚ ਉਹਦਾ ਮਨ ਗਿੱਝ ਜਾਂਦਾ ਹੈ, ਬੇਧਿਆ ਜਾਂਦਾ ਹੈ, ਕਿਉਂਕਿ ਉਹਨੂੰ ਉਸ ਮਾਲਕ ਦੇ ਦਰਸ਼ਨਾਂ ਵਿੱਚ ਉਸਦੀ ਬਿਰਤੀ ਜੁੜ ਜਾਂਦੀ ਹੈ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹਾ। ਗੁਰੂ ਜੀ ਕਹਿੰਦੇ ਉਹ ਫਿਰ ਹਮੇਸ਼ਾ ਮਾਲਕ ਗੋਬਿੰਦ, ਗੋਬਿੰਦ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਮਾਲਕ, ਗੋਪਾਲ ਸ੍ਰਿਸ਼ਟੀ ਨੂੰ ਪਾਲਣ ਵਾਲਾ ਮਾਲਕ, ਰਾਏ ਸਭ ਦਾ ਆਗੂ, ਉਹਦੀ ਸ਼ਰਨ ਵਿੱਚ ਜੁੜ ਜਾਂਦਾ ਤੇ ਇਹ ਲਾਹਾ ਲੈਂਦਾ, ਸੁਆਮੀ ਲਾਹੋ, ਲਾਹਾ ਲੈਂਦਾ, ਇਹ ਲਾਭ ਖੱਟਦਾ ਇਸ ਸੰਸਾਰ ਤੇ ਆ ਕੇ ਉਸ ਮਾਲਕ ਦੀ ਸ਼ਰਨ ਨਾਲ ਜੁੜ ਜਾਂਦਾ, ਉਸ ਮਾਲਕ ਨਾਲ ਜੁੜ ਜਾਂਦਾ ਹੈ, ਆਪਣੀ ਬਿਰਤੀ ਨੂੰ ਉੱਥੇ ਜੋੜ ਲੈਂਦਾ ਹੈ ਤੇ ਇਸ ਤਰ੍ਹਾਂ ਫਿਰ ਉਹਨੂੰ ਇਹ ਪੋਹ ਦਾ ਜਿਹੜਾ ਪਾਲਾ ਹੈ ਇਹ ਤੰਗ ਨਹੀਂ ਕਰਦਾ, ਵਿਆਪਦਾ ਨਹੀਂ। ਵਿਖਿਆ ਪੋਹ ਨ ਸਕੀ, ਮਿਲ ਸਾਧੂ ਗੁਣ ਗਾਹਾ। ਗੁਰੂ ਜੀ ਕਹਿੰਦੇ ਵਿਖਿਆ ਪੋਹ ਨਾ ਸਕੀ। ਹੁਣ ਇੱਥੇ ਗੁਰੂ ਜੀ ਉੱਥੇ ਕਹਿ ਰਹੇ ਆ ਪਾਲਾ ਨਹੀਂ ਵਿਆਪਦਾ ਉਹਨੂੰ, ਇੱਥੇ ਕਹਿ ਰਹੇ ਆ ਕਿ ਜਿਹੜਾ ਤ੍ਰਿਸ਼ਨਾ ਦੀ ਅੱਗ ਹੈ, ਇਹ ਮਾਇਆ ਦਾ ਮੋਹ ਹੈ ਜਿਹੜਾ, ਉਹਨੂੰ ਫਿਰ ਪੋਹ ਨਹੀਂ ਸਕਦਾ। ਦੇਖੋ ਇਹ ਨਹੀਂ ਵੀ ਮਾਇਆ ਦਾ ਮੋਹ ਨਹੀਂ ਹੈ, ਮਾਇਆ ਦਾ ਮੋਹ ਆਏਗਾ ਪਰ ਉਹ ਅੰਤਰੀਵ ਉਹਦੇ ਨਾਲ ਜੁੜੇਗਾ ਨਹੀਂ, ਨਿਰਲੇਪ ਰਹੇਗਾ, ਪੋਹ ਨਹੀਂ ਸਕੇਗਾ ਉਹਨੂੰ। ਕਿਵੇਂ, ਕਾਹਦੇ ਨਾਲ, ਕੀ ਕਰੀਏ? ਮਿਲ ਸਾਧੂ ਗੁਣ ਗਾਹ, ਜਦੋਂ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਗੁਣ ਗਾਵਾਂਗੇ।
ਜਦੋਂ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਗੁਣ ਗਾਵਾਂਗੇ। ਹੁਣ ਬਾਣੀ ਕੀ ਹੈ? ਪਰਮਾਤਮਾ ਦੇ ਗੁਣ। ਜਦੋਂ ਅਸੀਂ ਬਾਣੀ ਨੂੰ ਪੜ੍ਹਾਂਗੇ, ਬਾਣੀ ਨੂੰ ਸਮਝਾਂਗੇ, ਬਾਣੀ ਨੂੰ ਵਿਚਾਰਾਂਗੇ, ਫਿਰ ਉਹਨਾਂ ਪੰਕਤੀਆਂ ਨੂੰ ਆਪਣੇ ਜੀਵਨ ਵਿੱਚ ਤੁਰਦੇ ਤੁਰਦੇ ਲਾਗੂ ਕਰਾਂਗੇ, ਫਿਰ ਕੀ ਹੋਏਗਾ? ਅਸੀਂ ਪਰਮਾਤਮਾ ਦੇ ਗੁਣ ਗਾ ਰਹੇ ਹਾਂ। ਤੇ ਸਿੱਖੇ ਕਿੱਥੋਂ? ਗੁਰੂ ਕੋਲੋਂ। ਮਿਲ ਸਾਧੂ ਗੁਣ ਗਾ। ਉਹ ਫਿਰ ਗੁਰੂ ਨੂੰ ਮਿਲ ਕੇ ਪਰਮਾਤਮਾ ਦੇ ਗੁਣ ਗਾਉਂਦਾ, ਉਹਦੀ ਸਿਫਤ ਸਲਾਹ ਨਾਲ ਜੁੜਿਆ ਰਹਿੰਦਾ ਹੈ। ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਹੁਣ ਅਸੀਂ ਪੈਦਾ ਕਿੱਥੋਂ ਹੋਏ ਹਾਂ? ਅਸੀਂ ਕਦੇ ਸੋਚਿਆ ਨਹੀਂ ਬਣੇ ਕਿੱਥੋਂ। ਅਸੀਂ ਸੋਚਦੇ ਹਾਂ ਇਹ ਮਾਂ ਪਿਓ ਸੀ, ਉੱਥੇ ਅਸੀਂ ਪੈਦਾ ਹੋ ਗਏ। ਅਸੀਂ ਸੂਖਮ ਵਿੱਚ ਸੀਗੇ ਕਿਤੇ। ਮਾਂ ਪਿਓ ਸਾਨੂੰ ਇਸ ਸੰਸਾਰ ਦਾ ਆਕਾਰ ਦੇਣ ਵਿੱਚ ਸਹਾਰਾ ਬਣਿਆ, ਉਹ ਮਾਲਕ ਦੇ ਹੁਕਮ ਵਿੱਚ ਬਣਿਆ। ਸਾਰਾ ਇਹ ਮਾਲਕ ਦਾ ਹੁਕਮ ਹੈ। ਤੇ ਇਹ ਜਿਹੜੀ ਸੁਰਤ, ਇਹ ਜਿਹੜੀ ਸਾਡੀ ਜਾਨ ਹੈ, ਇਹ ਸਾਡੀ ਜਿਹੜੀ ਜਿੰਦ ਹੈ, ਇਹ ਜਿਹੜਾ ਸਾਡਾ ਮਨ ਹੈ, ਇਹ ਸਾਰਾ ਉਸ ਮਾਲਕ ਤੋਂ ਹੀ ਪੈਦਾ ਹੋਇਆ। ਕਿਉਂਕਿ ਸਰੀਰ ਉੱਥੋਂ ਬਣਿਆ, ਜਿੰਦ ਉੱਥੋਂ ਆਈ ਹੈ, ਸਾਰਾ ਗਿਆਨ ਉਹਦਾ ਹੈ, ਸਾਰੀ ਸੁਰਤ ਉਹਦੀ ਹੈ। ਤੇ ਫਿਰ ਗੁਰੂ ਜੀ ਕਹਿੰਦੇ ਜਹ ਤੇ ਉਪਜੀ ਤਹ ਮਿਲੀ, ਇਹ ਸੁਰਤ ਜਿੱਥੋਂ ਚੱਲੀ ਹੈ ਉੱਥੇ ਵਾਪਸ ਮਿਲ ਜਾਂਦੀ ਹੈ। ਆਓ ਗੁਰਬਾਣੀ ਵਿੱਚੋਂ ਹੀ ਇਸ ਨੂੰ ਹੋਰ ਸਪਸ਼ਟ ਕਰ ਲੈਂਦੇ ਹਾਂ। ਕਬੀਰ ਸਾਹਿਬ ਜੀ ਕਹਿੰਦੀ ਉਲਟੀ ਗਗਨ, ਕਬੀਰ ਸਾਹਿਬ ਜੀ ਕੀ ਕਹਿੰਦੇ ਆ? ਉਲਟੀ ਗੰਗ ਜਮਨ ਕੋ ਮਿਲਾਵੋ। ਜਾਣੀ ਗੰਗਾ ਜਿੱਥੋਂ ਪੈਦਾ ਹੋਈ ਹੈ ਨਾ ਗੰਗੋਤਰੀ ਤੇ, ਇਹਨੂੰ ਉੱਥੇ ਲੈ ਜਾਓ। ਜਾਣੀ ਜਿਹੜੀ ਇਹ ਸੁਰਤ ਸਾਡੀ ਉੱਚੀ ਸੁੱਚੀ ਸੀਗੀ, ਮਾਲਕ ਨਾਲ ਜੁੜੀ ਹੋਈ ਸੀ, ਇਹ ਨਿਮਾਣਾ ਚ ਆ ਗਈ ਹੈ, ਇਹ ਬਹੁਤ ਦੂਰ ਥੱਲੇ ਆ ਗਈ ਹੈ, ਨੀਵੀਂ ਆ ਗਈ ਹੈ, ਇਹਨੂੰ ਉੱਚੀ ਲੈ ਕੇ ਜਾਓ, ਦੁਬਾਰੇ ਉੱਥੇ ਲੈ ਕੇ ਜਾਓ। ਇੱਥੇ ਗੁਰੂ ਜੀ ਕਹਿੰਦੇ ਆ ਜਹ ਤੇ ਉਪਜੀ ਤਹ ਮਿਲੀ, ਇਹ ਸੁਰਤ ਹੁਣ ਜਿੱਥੋਂ ਪੈਦਾ ਹੋਈ ਸੀ ਨਾ ਉੱਥੇ ਜਾ ਜੁੜੀ ਵਾਪਸ। ਸੱਚੀ ਪ੍ਰੀਤ ਸਮਾਹੋ, ਹੁਣ ਸੱਚੇ ਨਾਲ ਪ੍ਰੀਤ ਪੈ ਗਈ। ਸਮਾਹੋ ਦਾ ਮਤਲਬ ਲਿਵ ਜੁੜ ਗਈ ਉਹਦੇ ਨਾਲ, ਸੁਰਤ ਜੁੜ ਗਈ ਪੱਕੀ, ਹੁਣ ਉੱਥੋਂ ਟੁੱਟਦੀ ਨਹੀਂ। ਐਸਾ ਹੋ ਗਿਆ, ਤਬਦੀਲੀ ਆ ਗਈ। ਕਰ ਗਏ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਗੁਰੂ ਜੀ ਕਹਿੰਦੇ ਹੁਣ ਮੈਨੂੰ ਉਸ ਮਾਲਕ ਨੇ ਬਾਂਹ ਫੜ ਲਈ ਹੈ ਮੇਰੀ, ਤੇ ਹੁਣ ਮੈਂ ਉਸ ਤੋਂ ਵਾਰ-ਵਾਰ ਨਹੀਂ ਵਿਛੜਨਾ, ਹਮੇਸ਼ਾ ਉਹਦੇ ਨਾਲ ਜੁੜਿਆ ਰਹਿਣਾ, ਉਹਦੀ ਸੁਰਤ ਮੇਰੀ ਸੁਰਤ ਉਹਦੇ ਨਾਲ ਜੁੜੀ ਰਹਿੰਦੀ ਹੈ। ਬਾਹਰ ਜਾਉ ਲੱਖ ਵੇਰੀਆਂ ਹਰ ਸੱਜਣ ਅਗਮ ਅਗਾਹ। ਗੁਰੂ ਜੀ ਕਹਿੰਦੇ ਉਹ ਸੱਜਣ ਮੇਰਾ ਮਿੱਤਰ ਪਰਮਾਤਮਾ, ਐ ਗਮ ਐ ਗਾਹ, ਗਾਹ ਦਾ ਮਤਲਬ ਕਿਸੇ ਚੀਜ਼ ਦਾ ਪਤਾ ਹੀ ਨਾ ਹੋਣਾ ਕਿੰਨਾ ਕੁ ਵੱਡਾ ਹੈ। ਐ ਗਮ ਸਾਡੀ ਪਹੁੰਚ ਤੋਂ ਪਰੇ ਹੈ। ਮੈਂ ਵਾਰ-ਵਾਰ ਲੱਖ ਵਾਰੀ ਉਸ ਮਾਲਕ ਤੋਂ ਬਾਹਰ ਨਹੀਂ ਜਾਂਦਾ, ਹੁਣ ਮੇਰੀ ਸੁਰਤ ਉਹਦੇ ਨਾਲ ਜੁੜ ਗਈ ਹੈ। ਸਰਮ ਪਾਈ ਨਰੈਣੇ, ਸਰਮ ਪਈ ਨਾਰਾਇਣੇ, ਨਾਨਕ ਦਰ ਪਈਆ।
ਮੇਰੀ ਉਸ ਮਾਲਕ ਦੀ ਦਰ ਉੱਤੇ ਹੁਣ ਜਿਹੜੀ ਮਿਹਨਤ ਹੈ, ਉਸ ਦਿਆਲੂ ਪ੍ਰਭੂ ਨੇ ਕਬੂਲ ਕਰ ਲਈ ਹੈ, ਮੈਨੂੰ ਆਪਣੇ ਨਾਲ ਜੋੜ ਲਿਆ ਹੈ। ਸਰਮ ਪਈ ਨਾਰਾਇਣੇ, ਮੇਰੀ ਮਿਹਨਤ ਉਸ ਮਾਲਕ ਨੇ ਸਫਲੀ ਕਰ ਦਿੱਤੀ ਹੈ। ਨਾਨਕ ਦਰ ਪਈ, ਨਾਨਕ ਦੀ ਦਰ ਪਏ ਦੀ, ਡਿੱਗੇ ਦੀ, ਉਸ ਦੇ ਦਰ ਤੇ ਡਿੱਗੇ ਨਾਨਕ ਦੀ ਉਸ ਮਾਲਕ ਨੇ ਮਿਹਨਤ ਸਫਲੀ ਕਰ ਦਿੱਤੀ ਹੈ। ਕਦੇ ਸਾਡੇ ਵਿੱਚ ਵੀ ਇਹ ਤਬਦੀਲੀ ਆ ਜਾਏ। ਬਾਬਾ ਨਾਨਕ ਜੀ ਸਾਨੂੰ ਦੱਸਦੇ ਆ, ਅਸੀਂ ਹੁਣ ਅੱਜ ਸੰਗਰਾਂਦ ਦਿਹਾੜਾ ਮਨਾ ਰਹੇ ਹਾਂ। ਅਸੀਂ ਦਿਹਾੜੇ ਮਨਾਉਣ ਤੇ ਲੱਗਣ ਦੀ ਬਜਾਏ ਅਸੀਂ ਕਿਉਂ ਨਾ ਬਾਣੀ ਨੂੰ ਪੜ੍ਹ ਕੇ ਸਮਝ ਲਈਏ ਗੁਰੂ ਜੀ ਕਹਿੰਦੇ ਕੀ ਹੈ। ਹੁਣ ਇਹ ਸ਼ਬਦ ਆਪਾਂ ਪੜ੍ਹਿਆ, ਇਹਦੀ ਆਖਰੀ ਬੰਦ ਪੜ੍ਹਦੇ ਹਾਂ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੈ ਬੇਪਰਵਾਹ। ਪੋਹ ਦਾ ਮਹੀਨਾ ਬਹੁਤ ਸੋਹਣਾ ਹੈ, ਗੁਰੂ ਜੀ ਕਹਿੰਦੇ। ਕਿਹਦੇ ਵਾਸਤੇ? ਜਿਸ ਦੇ ਉੱਤੇ ਮਾਲਕ ਕਿਰਪਾ ਕਰਦੇ। ਬਖਸ਼ੇ ਬੇਪਰਵਾਹ, ਜਿਸ ਬਖਸ਼ੈ ਬੇਪਰਵਾਹ ਸਰਬ ਸੁਖ, ਉਹਨੂੰ ਫਿਰ ਸਾਰੇ ਸੁੱਖ ਹੀ ਸੁੱਖ ਨੇ। ਹੁਣ ਗੁਰੂ ਜੀ ਨੇ ਗੱਲ ਕਿੱਥੋਂ ਤੋਰੀ ਸੀ? ਪੋਖ ਤਖਾਰ ਨ ਵਿਆਪੀ। ਸਾਨੂੰ ਪੋਹ ਦਾ ਮਹੀਨਾ ਕਰੜਾ ਲੱਗਦਾ ਨਾ, ਜਿਵੇਂ ਜੇਠ ਹਾੜ ਦਾ ਮਹੀਨਾ ਕਰੜਾ ਲੱਗਦਾ ਗਰਮੀ ਦੇ ਮਾਮਲੇ ਵਿੱਚ, ਸਰਦੀ ਵਿੱਚ ਸਾਨੂੰ ਸਰਦੀ ਵਿਆਪਦੀ ਹੈ। ਪਰ ਜਿਹੜਾ ਮਾਲਕ ਨਾਲ ਜੁੜ ਜਾਂਦਾ ਹੈ, ਉਹਨੂੰ ਪਤਾ ਹੈ ਕਿ ਇਹ ਪੋਹ ਦੇ ਮਹੀਨੇ ਦਾ ਕੱਕਰ ਵੀ ਉਸ ਮਾਲਕ ਦੇ ਹੁਕਮ ਵਿੱਚ ਪੈ ਰਿਹਾ ਹੈ ਤੇ ਉਹ ਜੇਠ ਹਾੜ ਦੀ ਗਰਮੀ ਦਾ ਦੁਪਹਿਰਾ ਜਿਹੜਾ, ਉਹ ਵੀ ਉਸ ਮਾਲਕ ਦੇ ਹੁਕਮ ਵਿੱਚ ਹੀ ਹੈ। ਇਹ ਸਾਰਾ ਕੁਝ ਹੁਕਮ ਵਿੱਚ ਹੈ। ਹੁਕਮ ਰਜਾਈ ਚੱਲਣਾ ਮੈਨੂੰ ਮੇਰੇ ਗੁਰੂ ਜੀ ਨੇ ਦੱਸਿਆ ਹੋਇਆ ਹੈ ਤੇ ਉਸ ਮਾਲਕ ਦਾ ਹੁਕਮ ਹੈ। ਹੁਣ ਇਹ ਜੇਠ ਹਾੜ ਦੀ ਗਰਮੀ ਨਹੀਂ ਮੈਨੂੰ ਤੰਗ ਕਰਦੀ ਤੇ ਪੋਹ ਦਾ ਪਾਲਾ ਨਹੀਂ ਮੈਨੂੰ ਤੰਗ ਕਰਦਾ। ਜਿਹੜਾ ਮਾਲਕ, ਜਿਹਦੇ ਉੱਤੇ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਜਿਹੜਾ ਆਪ ਬੇਪਰਵਾਹ ਹੈ, ਉਹ ਫਿਰ ਇਹਨਾਂ ਕਸ਼ਟਾਂ ਤੋਂ ਬੇਪਰਵਾਹ ਹੋ ਜਾਂਦਾ ਹੈ। ਪੋਖ ਸੁਹੰਦਾ ਸਰਬ ਸੁਖ, ਉਹਨੂੰ ਸਾਰੇ ਸੁੱਖ ਮਿਲ ਜਾਂਦੇ ਹੈ, ਉਹਨੂੰ ਸਾਰੇ ਸੁੱਖ ਮਿਲ ਜਾਂਦੇ ਹੈ ਜਿਹੜਾ ਉਸ ਮਾਲਕ ਨਾਲ ਜੁੜ ਜਾਂਦਾ ਹੈ। ਹੁਣ ਅਸੀਂ ਸਾਰਾ ਪਾਠ ਕਰਿਆ ਇਸ ਬੰਦ ਦਾ, 11ਵੇਂ ਦਾ, ਪੋਹ ਦੇ ਮਹੀਨੇ ਮੁਤਾਬਕ ਜਿਹੜਾ ਪਾਠ ਹੈ ਉਹਦਾ। ਹੁਣ ਇਹਦੇ ਵਿੱਚ ਗੁਰੂ ਜੀ ਨੇ ਸਾਨੂੰ ਦੱਸਿਆ ਕਿ ਪਰਮ ਪਿਤਾ ਪਰਮਾਤਮਾ ਨਾਲ ਜੁੜਿਆ ਹੀ ਸੰਸਾਰਕ ਜਿਹੜਾ ਸਾਰਾ ਦੁੱਖ ਨੇ, ਉਹ ਬੰਦੇ ਨੂੰ ਫਿਰ ਪੋਂਹਦੇ ਨਹੀਂ ਹਨ, ਤੰਗ ਨਹੀਂ ਕਰਦੇ। ਇਹ ਨਹੀਂ ਵੀ ਦੁੱਖ ਨਹੀਂ ਆਉਂਦੇ, ਠੰਡ ਨਹੀਂ ਵੀ ਠੰਡ ਨਹੀਂ ਪਏਗੀ, ਪੋਹ ਵਿੱਚ ਪਏਗੀ, ਪਰ ਉਸ ਬੰਦੇ ਨੂੰ ਤੰਗ ਨਹੀਂ ਕਰੇਗੀ ਜਿਹੜਾ ਮਾਲਕ ਦੇ ਹੁਕਮ ਨੂੰ ਸਮਝਦਾ ਹੈ।
ਸੋ ਅਸੀਂ ਮਾਲਕ ਦੇ ਹੁਕਮ ਨੂੰ ਸਮਝੀਏ, ਉਹਦੀ ਰਜ਼ਾ ਵਿੱਚ ਤੁਰੀਏ ਤੇ ਉਹਦੀ ਰਜ਼ਾ ਵਿੱਚ ਤੁਰਨਾ ਹੀ ਸਾਡਾ ਮੇਨ ਮਕਸਦ ਹੈ। ਸਾਡੀ 12 ਮਾਹਾਂ ਦੀ ਬਾਣੀ ਜਿਹੜੀ ਅਸੀਂ ਪੜ੍ਹਦੇ ਹਾਂ ਨਾ ਸੰਗਰਾਂਦ ਦੇ ਬਹਾਨੇ ਨਾਲ, ਉਹਨੂੰ ਅਸੀਂ ਰੋਜ਼ ਪੜ੍ਹੀਏ। ਗੁਰੂ ਜੀ ਤੇ ਸਾਨੂੰ ਰੋਜ਼ ਹੀ ਸਮਝਾ ਰਹੇ ਹੈ ਕਿ ਤੂੰ ਪਰਮਾਤਮਾ ਨਾਲ ਜੁੜ, ਤਾਂ ਕਿ ਜਿਹੜਾ ਤੈਨੂੰ ਇਹ ਵਿਆਪਦੇ ਨੇ ਦੁੱਖ, ਇਹ ਵਿਆਪਣੋਂ ਹਟ ਜਾਣ। ਹੁਣ ਬਾਣੀ ਇਹ ਚੱਲਦੀ ਕਿੱਥੋਂ ਹੈ? 14 ਬੰਦ ਨੇ 12 ਮਾਹ ਦੀ ਬਾਣੀ ਦੇ। ਪਹਿਲੇ ਬੰਦ ਵਿੱਚ ਗੁਰੂ ਜੀ ਦੱਸਦੇ ਹੈ ਕਿ ਅਸੀਂ ਮਾਲਕ ਤੋਂ ਵਿਛੜੇ ਹੋਏ ਹਾਂ, ਤੇ ਫਿਰ 12 ਮਾਹਾਂ ਦੇ, 12 ਮਹੀਨਿਆਂ ਦੇ ਸੁਭਾਅ ਮੁਤਾਬਕ ਕੀ ਕੀ ਕਸ਼ਟ ਆਉਂਦੇ ਹੈ, ਕਿਸ ਕਿਸ ਤਰ੍ਹਾਂ ਦਾ ਮਾਹੌਲ ਰਹਿੰਦਾ ਹੈ, ਉਹਨੂੰ ਚੇਤੇ ਵਿੱਚ ਕਰਾ ਕੇ ਸਾਨੂੰ ਸਮਝਾਉਂਦੇ ਹੈ ਕਿ ਰੱਬ ਨਾਲ ਜੁੜ, ਰੱਬ ਨਾਲ ਜੁੜ। ਇਸ ਤਰ੍ਹਾਂ ਜੋੜਦੇ ਜੋੜਦੇ ਮਾਲਕ ਨਾਲ ਸਾਨੂੰ 13 ਬੰਦ ਹੋ ਜਾਂਦੇ ਆ। ਪਹਿਲਾ ਬੰਦ ਸਾਨੂੰ ਇਹ ਦੱਸਦਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਐ ਮੇਰੇ ਮਾਲਕਾ, ਅਸੀਂ ਆਪਣੀ ਕਿਰਤ ਕਰਕੇ, ਆਪਣੇ ਸੰਸਕਾਰਾਂ ਕਰਕੇ ਤੇਰੇ ਤੋਂ ਵਿਛੜੇ ਹੋਏ ਹਾਂ, ਤੂੰ ਆਪ ਹੀ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲੈ। ਇੱਥੋਂ ਅਰਦਾਸ ਕਰਕੇ ਗੁਰੂ ਜੀ ਬਾਣੀ ਲਿਖਣੀ ਸ਼ੁਰੂ ਕਰਦੇ ਹੈ ਤੇ ਫਿਰ 12 ਮਾਹਾਂ ਦੇ ਸੁਭਾਅ ਮੁਤਾਬਕ, ਉਹਨਾਂ ਦੇ ਮੁਤਾਬਕ ਸਾਨੂੰ ਦੱਸਦੇ ਹੈ, ਜਿਵੇਂ ਪੋਹ ਦੇ ਮਹੀਨੇ ਵਿੱਚ ਦੱਸ ਰਹੇ ਹੈ ਕਿ ਫਿਰ ਇੱਥੇ ਪਾਲਾ ਨਹੀਂ ਲੱਗਦਾ, ਪਾਲਾ ਪਹੁੰਚਦਾ ਨਹੀਂ, ਪਾਲਾ ਹੈ ਤੇ ਲੱਗਦਾ ਹੈ, ਸਭ ਕੁਝ ਪਾਲਾ ਪਏਗਾ ਵੀ, ਪਰ ਉਸ ਬੰਦੇ ਨੂੰ ਪਾਲਾ ਨਹੀਂ ਲੱਗਦਾ, ਨਹੀਂ ਪਹੁੰਚਦਾ ਉਹਨੂੰ, ਜਿਹੜਾ ਪਰਮਾਤਮਾ ਦੇ ਹੁਕਮ ਨੂੰ ਸਮਝ ਜਾਂਦਾ ਹੈ, ਉਹਦੇ ਨਾਲ ਜੁੜ ਜਾਂਦਾ ਹੈ, ਆਪਣੀ ਸੁਰਤ ਜੋੜ ਲੈਂਦਾ ਹੈ। ਇਸ ਤਰ੍ਹਾਂ ਹੀ ਫਿਰ ਗੁਰੂ ਜੀ ਦੱਸਦੇ ਜਾਣਗੇ ਤੇ ਫਿਰ ਆਖਰ ਤੇ ਜਾ ਕੇ 14ਵੇਂ ਬੰਦ ਵਿੱਚ ਗੁਰੂ ਜੀ ਫਿਰ ਕਹਿੰਦੇ ਹੈ, ਜਿਹੜਾ ਪਰਮਾਤਮਾ ਨਾਲ ਜੁੜ ਜਾਂਦਾ ਨਾ, ਉਹਦੀ ਅਵਸਥਾ ਕੈਸੀ ਬਣ ਜਾਂਦੀ ਹੈ। ਸੋ ਅਸੀਂ 12 ਮਾਹਾਂ ਦੇ ਪਾਠ ਕਰਦੇ ਹਾਂ, ਸਾਨੂੰ ਸਮਝ ਆਉਣੀ ਚਾਹੀਦੀ ਹੈ ਗੁਰੂ ਜੀ ਕਹਿੰਦੇ ਕੀ ਨੇ, ਅਸੀਂ ਉਸ ਬਾਣੀ ਨੂੰ ਸਮਝੀਏ, ਆਪਣੇ ਜੀਵਨ ਨੂੰ ਬਦਲੀਏ। ਇਸ ਤਰ੍ਹਾਂ ਸੰਗਰਾਂਦ ਮਨਾਉਣੀ ਕਰੀਏ, ਅਸੀਂ ਮਨਾਉਣੀ ਹੈ ਨਾ, ਸਾਨੂੰ ਪੁਜਾਰੀ ਲਾਣੇ ਨੇ ਇਸ ਪਾਸੇ ਲਾਇਆ ਹੋਇਆ, ਅਸੀਂ ਲੱਗੇ ਰਹੀਏ, ਪਰ ਅਸੀਂ ਉੱਥੋਂ ਵੀ ਲਾਹਾ ਲੈ ਲਈਏ, ਇੱਥੋਂ ਵੀ ਲਾਹਾ ਲੈ ਲਈਏ ਕਿ ਅਸੀਂ ਇਸ ਪਾਠ ਨੂੰ ਸੁਣਿਆ, ਇਸ ਨੂੰ ਮੰਨਿਆ, ਸਮਝਿਆ ਤੇ ਫਿਰ ਸਾਨੂੰ ਕੁਝ ਸਮਝ।